ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। किसी ने पूछा तेरा कारोबार कितना है, किसी ने पूछा तेरा घर बार कितना है, किसी ने पूछा तेरा परिवार कितना है, ਪਰ ਕਿਸੇ ਵਿਰਲੇ ਨੇ ਪੁੱਛਿਆ ਤੇਰੇ ਗੁਰੂ ਨਾਲ ਪਿਆਰ ਕਿਤਨਾ ਹੈ। ਐਸੀ ਐਸਾ ਉਹ ਹੀ ਕਰ ਸਕਦਾ ਹੈ ਜਿਹੜਾ ਆਪ ਗੁਰੂ ਦੇ ਪਿਆਰੇ ਵਿੱਚ ਰੰਗਿਆ ਹੋਵੇ ਅਤੇ ਆਪ ਮਾਇਆ ਦੇ ਪ੍ਰਭਾਵ ਤੋਂ ਉੱਪਰ ਹੋਵੇ। ਉਹ ਆਪ ਹਰ ਵੇਲੇ ਗੁਰੂ ਦੇ ਚਰਨਾਂ ਦਾ ਰਸ ਮਾਣਦਾ, ਸਿਮਰਨ ਬੇਨਤੀ ਕਰਦਾ ਅਤੇ ਉਸ ਦੀ ਇਹੀ ਕੋਸ਼ਿਸ਼ ਹੁੰਦੀ ਕਿ ਬਾਕੀ ਵੀ ਜੁੜ ਜਾਣ। ਜਿਸ ਤਰ੍ਹਾਂ ਵੀ ਕੋ ਹੋਵੇ ਕੋਈ ਦੁਨਿਆਵੀ ਜੁੜ ਜਾਵੇ, ਕੋਈ ਬੇਮੁਖ ਹੋਇਆ ਗੁਰੂ ਦੇ ਲੜ ਲੱਗ ਜਾਵੇ। ਸਾਨੂੰ ਆਮ ਜੀਵਾਂ ਨੂੰ ਤਾਂ ਆਪੋ ਆਪਣੀ ਦੌੜ ਲੱਗੀ ਰਹਿੰਦੀ ਹੈ, ਆਪਣੇ ਹੀ ਖਿਲਾਰਿਆਂ ਤੋਂ ਵਿਹਲ ਨਹੀਂ ਮਿਲਦੀ, ਪਰ ਪੂਰਨ ਸੰਤ ਮਹਾਂਪੁਰਸ਼ਾਂ ਦਾ, ਸ਼ਰਧਾ ਅਤੇ ਪ੍ਰੇਮ ਵਾਲਿਆਂ ਦਾ ਇਹੀ ਉਪਰਾਲਾ ਹੁੰਦਾ ਹੈ, ਇਹੀ ਨਿਸ਼ਾਨਾ ਹੁੰਦਾ ਹੈ। ਕੋਈ ਵਿਰਲੇ ਸੰਤ ਮਹਾਂਪੁਰਖ ਹੀ ਇਹਨਾਂ ਬਖਸ਼ਿਸ਼ ਵਾਲੇ ਹੁੰਦੇ ਹਨ ਜੋ ਮਾਇਆ ਦੇ ਨਿਰਲੇਪ ਹੁੰਦੇ ਹਨ ਅਤੇ ਹਰੇਕ ਨੂੰ ਗੁਰੂ ਨਾਲ ਜੋੜਨ ਦਾ ਯਤਨ ਕਰਦੇ ਹਨ। ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਜੀਵਨ ਵਿੱਚ ਵੀ ਇਹ ਗੁਣ ਸੀ ਕਿ ਉਹ ਵੀ ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠ ਚੁੱਕੇ। ਉਹਨਾਂ ਕੋਲ ਜੋ ਕੋਈ ਮਾਇਆ ਦੀ ਭੇਟਾ ਲੈ ਕੇ ਹਾਜ਼ਰ ਹੁੰਦਾ ਤਾਂ ਉਸ ਵਿੱਚ ਕੋਈ ਦਿਲਚਸਪੀ ਨਹੀਂ ਸੀ ਰੱਖਦੇ। ਜੇ ਕੋਈ ਮਾਇਆ ਦਾ ਲੈ ਕੇ ਹਾਜ਼ਰ ਹੁੰਦਾ ਸੀ ਹੋਤੀ ਮਰਦਾਨ ਵਾਲੇ ਬਾਬਾ ਕਰਮ ਸਿੰਘ ਜੀ, ਉਹ ਕੋਈ ਮਾਇਆ ਦੇ ਵਿੱਚ ਧਿਆਨ ਨਹੀਂ ਸੀ ਰੱਖਦੇ। ਭਾਂਤ ਭਾਂਤ ਦੇ ਲਾਲਚ ਲੋਕ ਉਹਨਾਂ ਦੀ ਸ਼ਰਨ ਵਿੱਚ ਆਉਂਦੇ। ਜਿੱਥੇ ਸਰੀਰਕ ਕਸ਼ਟ ਹੁੰਦੇ, ਮਨੋਕਾਮਨਾ ਵੀ ਪੂਰਤੀ ਹੁੰਦੀ, ਉੱਥੇ ਅੰਦਰ ਭਜਨ ਬੰਦਗੀ ਦੀ ਲਾਗ ਵੀ ਲੱਗ ਜਾਂਦੀ। ਜੰਮੂ ਦਾ ਮਹਾਰਾਜਾ ਪ੍ਰਤਾਪ ਸਿੰਘ ਕਿਸੇ ਬਿਮਾਰੀ ਤੋਂ ਪੀੜਤ ਸੀ ਅਤੇ ਘਰ ਵਿੱਚ ਔਲਾਦ ਵੀ ਨਹੀਂ ਸੀ। ਬਾਬਾ ਜੀ ਦੇ ਸਹਿਜ ਸੁਭਾਅ ਬਚਨਾਂ ਨਾਲ ਹੀ ਸਰੀਰ ਦੇ ਵੀ ਰੋਗ ਹੋ ਗਿਆ ਅਤੇ ਪੁੱਤਰ ਦੀ ਦਾਤ ਵੀ ਪ੍ਰਾਪਤ ਹੋਈ। ਸ਼ੁਕਰਾਨੇ ਵਜੋਂ ਬੇਅੰਤ ਮਾਇਆ ਅਤੇ ਕਿੰਨੀ ਹੀ ਜਗੀਰ ਬਾਬਾ ਜੀ ਦੇ ਭੇਟਾ ਕਰਨ ਲਈ ਲੈ ਕੇ ਆਇਆ, ਪਰ ਬਾਬਾ ਜੀ ਨੇ ਕੁਝ ਵੀ ਸਵੀਕਾਰ ਨਾ ਕੀਤਾ ਅਤੇ ਆਖਿਆ, ਸਾਨੂੰ ਤੇਰੀ ਮਾਇਆ ਜਾਂ ਜਗੀਰ ਨਹੀਂ ਚਾਹੀਦੀ, ਤੂੰ ਆਪਣਾ ਨਿਤਨੇਮ ਵਧਾ ਦੇ, ਸਾਨੂੰ ਉਸ ਵਿੱਚ ਖੁਸ਼ੀ ਮਿਲੇਗੀ।
ਇੱਕ ਸੰਤ ਜਵਾਹਰ ਸਿੰਘ ਜੀ ਹੋਏ ਹਨ, ਮਿੱਠੇ ਟਿਵਾਣੇ ਵਾਲੇ। ਉਹਨਾਂ ਨੂੰ ਇੱਕ ਵਾਰੀ ਸੁਜਾਨ ਸਿੰਘ ਨਾਂ ਦੇ ਸ਼ਾਹੂਕਾਰ ਨੇ ਬੇਨਤੀ ਕੀਤੀ, ਮਹਾਂਪੁਰਸ਼ੋ, ਸਾਡੇ ਘਰ ਪ੍ਰਸ਼ਾਦਾ ਛਕੋ। ਮਹਾਂਪੁਰਸ਼ ਕਹਿੰਦੇ ਹਨ, ਭੇਟਾ ਲੱਗੇਗੀ। ਉਹ ਕਹਿਣ ਲੱਗਾ, ਕੋਈ ਨਹੀਂ। ਜੋ ਭੇਟਾ ਕਹੋਗੇ ਦੇਵਾਂਗਾ। ਮਹਾਂਪੁਰਸ਼ਾਂ ਨੇ ਦਿਨ ਮਿੱਥ ਦਿੱਤਾ। ਮਿੱਥੇ ਹੋਏ ਦਿਨ 'ਤੇ ਮਹਾਂਪੁਰਸ਼ ਉਸ ਦੇ ਘਰ ਗਏ। ਨਾਲ ਅੱਠ ਦਸ ਸੰਗੀ ਵੀ ਸਨ। ਸਾਰੇ ਬੈਠ ਗਏ। ਘਰਦਿਆਂ ਨੇ ਹੱਥ ਸੁੱਚੇ ਕਰਾਏ, ਥਾਲੀਆਂ ਵੰਡਣੀਆਂ ਸ਼ੁਰੂ ਕਰ ਕੀਤੀਆਂ। ਜਦੋਂ ਪ੍ਰਸ਼ਾਦਾ ਲਿਆਉਣ ਲੱਗੇ ਤਾਂ ਮਹਾਂਪੁਰਸ਼ ਕਹਿੰਦੇ ਹਨ, ਠਹਿਰ ਜਾਵੋ, ਅਜੇ ਪ੍ਰਸ਼ਾਦਾ ਨਹੀਂ ਵਰਤਾਉਣਾ, ਪਹਿਲਾਂ ਅਸੀਂ ਭੇਟਾ ਲੈਣੀ ਹੈ। ਉਹ ਸ਼ਾਹੂਕਾਰ ਨੇ ਜੇਬ ਵਿੱਚੋਂ ਚੈੱਕ ਕੱਢ ਕੇ ਮਹਾਂਪੁਰਸ਼ਾਂ ਦੇ ਚਰਨਾਂ 'ਤੇ ਰੱਖ ਦਿੱਤਾ ਤੇ ਕਹਿਣ ਲੱਗਾ, ਇਹ ਲਓ ਚੈੱਕ, ਮੈਂ ਸਾਈਨ ਕਰ ਦਿੱਤੇ ਹਨ, ਆਪਣੀ ਮਰਜ਼ੀ ਨਾਲ ਰਕਮ ਭਰਾ ਲੈਣਾ। ਮਹਾਂਪੁਰਸ਼ਾਂ ਨੇ ਚੈੱਕ ਦੇ ਅੱਠ ਦਸ ਟੁਕੜੇ ਕਰਕੇ ਸੁੱਟ ਦਿੱਤੇ ਤੇ ਕਿਹਾ, ਪੁੱਛ ਤੇ ਲੈਣਾ ਸੀ ਕਿ ਸਾਡੀ ਭੇਟਾ ਹੈ ਕੀ? ਮਹਾਂਪੁਰਸ਼ ਕਹਿਣ ਲੱਗੇ, ਮਾਇਆ ਦੀ ਭੇਟਾ ਨਹੀਂ ਚਾਹੀਦੀ ਸਾਨੂੰ, ਤਾਂ ਇਹ ਦੱਸ ਤੇਰਾ ਨਿਤਨੇਮ ਕੀ ਹੈ? ਉਹ ਕਹਿਣ ਲੱਗਾ, ਨਿਤਨੇਮ ਕੀ ਹੁੰਦਾ ਹੈ? ਬਾਬਾ ਜੀ ਕਹਿੰਦੇ ਹਨ, ਤੈਨੂੰ ਇਤਨਾ ਵੀ ਨਹੀਂ ਪਤਾ ਕਿ ਨਿਤਨੇਮ ਕੀ ਹੁੰਦਾ ਹੈ? ਫਿਰ ਸਾਡੀ ਇਹੀ ਭੇਟਾ ਹੈ ਕਿ ਤੂੰ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਿਆ ਕਰ। ਉਹ ਕਹਿਣ ਲੱਗਾ, ਇਹ ਮੈਂ ਨਹੀਂ ਕਰ ਸਕਦਾ, ਮੇਰੇ ਬੜੇ ਰੁਝੇਵੇਂ ਹਨ। ਮਹਾਂਪੁਰਸ਼ ਕਹਿੰਦੇ ਹਨ, ਭਾਈ ਸਾਡੀ ਤਾਂ ਇਹੀ ਭੇਟਾ ਹੈ, ਜੋ ਇਹ ਨਹੀਂ ਦੇ ਸਕਦਾ ਤਾਂ ਫਿਰ ਅਸੀਂ ਵੀ ਤੇਰੇ ਘਰ ਪ੍ਰਸ਼ਾਦਾ ਨਹੀਂ ਛਕ ਸਕਦੇ। ਇਸ਼ਾਰਾ ਸਮਝਣਾ। ਸ਼ਾਹੂਕਾਰ ਨੇ ਖਾਲੀ ਚੈੱਕ ਦੇ ਦਿੱਤਾ ਹੈ ਕਿ ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਰਕਮ ਭਰ ਲਵੋ, ਪਰ ਜਿਹੜਾ ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠ ਚੁੱਕਾ ਹੈ, ਚੈੱਕ ਦੇ ਟੋਟੇ-ਟੋਟੇ ਕਰਕੇ ਉਸ ਦਾ ਵੀ ਜੀਵਨ ਬਣਾਉਣ ਦਾ ਯਤਨ ਕਰ ਰਿਹਾ। ਸ਼ਾਹੂਕਾਰ ਕਹਿਣ ਲੱਗਾ, ਪ੍ਰਸ਼ਾਦਾ ਛਕਣਾ ਹੈ ਤਾਂ ਛਕੋ, ਨਹੀਂ ਛਕਣਾ ਤਾਂ ਨਾ ਛਕੋ, ਪਰ ਮੈਂ ਰੋਜ਼ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਸਕਦਾ। ਮਹਾਂਪੁਰਸ਼ ਉੱਠ ਕੇ ਬਾਹਰ ਵੱਲ ਤੁਰ ਪਏ। ਸੁਜਾਨ ਸਿੰਘ ਦੀ ਘਰਵਾਲੀ ਸੋਝੀ ਵਾਲੀ ਸੀ। ਉਸ ਨੇ ਆਪਣੇ ਪਤੀ ਦੇ ਪੈਰ ਫੜ ਲਏ ਤੇ ਆਖਣ ਲੱਗੀ, ਇਹ ਜੋ ਕਾਰੋਬਾਰ ਧਨ ਦੌਲਤ ਹੈ, ਸਭ ਕੁਝ ਖਤਮ ਹੋ ਜਾਵੇਗਾ ਜੇ ਘਰ ਆਏ ਮਹਾਂਪੁਰਸ਼ ਨਾਰਾਜ਼ ਹੋ ਕੇ ਚਲੇ ਗਏ। ਇਹ ਤਾਂ ਤੁਹਾਡਾ ਹੀ ਭਲੇ ਲਈ ਕਹਿ ਰਹੇ ਹਨ।
ਗੱਲ ਸੁਜਾਨ ਸਿੰਘ ਦੇ ਹਿਰਦੇ 'ਤੇ ਵੱਜੀ ਤੇ ਉਸਨੇ ਦੌੜ ਕੇ ਮਹਾਂਪੁਰਸ਼ਾਂ ਦੇ ਚਰਨ ਫੜ ਲਏ, ਮਾਫ਼ੀ ਮੰਗੀ ਤੇ ਬਚਨ ਕੀਤਾ ਕਿ ਮੈਂ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਿਆ ਕਰਾਂਗਾ, ਤੁਸੀਂ ਜ਼ਰੂਰ ਕਿਰਪਾ ਕਰਕੇ ਪ੍ਰਸ਼ਾਦਾ ਛਕੋ। ਇਹ ਹੈ ਮਾਇਆ ਤੋਂ ਉੱਤੇ ਉੱਠਣਾ। ਚਿੱਕ ਦੇ ਟੋਟੇ ਕੀਤੇ ਜੋ ਮੰਗਿਆ ਕਿ ਕੋਈ ਗੁਰੂ ਨਾਲ ਜੁੜੇ, ਤੇ ਇਹ ਹੈ ਸ਼ਰਧਾ। ਸੱਚੇ ਤੇ ਪੂਰਨ ਮਹਾਂਪੁਰਖ ਹੁੰਦੇ ਹੀ ਐਸੇ ਹਨ ਜੋ ਇਨਸਾਨ ਦੇ ਜੀਵਨ ਦਾ ਰੰਗ ਹੀ ਬਦਲ ਦਿੰਦੇ ਹਨ, ਅਸਲ ਜੀਵਨ ਜਾਂਚ ਦਾ ਰਸਤਾ ਦੱਸ ਦਿੰਦੇ ਹਨ। ਕੋਸ਼ਿਸ਼ ਕਰਦੇ ਹਨ ਕਿ ਦੂਸਰਿਆਂ ਦਾ ਜੀਵਨ ਸੰਵਰ ਜਾਵੇ, ਉਹਨਾਂ ਦੇ ਔਗਣ ਨਿਕਲ ਜਾਣ, ਵਿਕਾਰ ਨਿਕਲ ਜਾਣ। ਇੱਕ ਹੋਰ ਵਾਰਤਾ ਯਾਦ ਆਈ। ਇੱਕ ਸੱਚੇ ਸੰਤ ਨੂੰ ਕਿਸੇ ਨੇ ਆਪਣੇ ਘਰ ਪ੍ਰਸ਼ਾਦਾ ਛਕਣ ਦੀ ਬੇਨਤੀ ਕੀਤੀ। ਨਾਮ ਦੇ ਜੋ ਰਸੀਏ ਹੁੰਦੇ ਹਨ, ਉਹਨਾਂ ਦੀ ਅੰਦਰ ਬੁੱਝ ਲੈਂਦੇ ਹਨ। ਕਹਿਣ ਲੱਗੇ, ਔਗਣ ਤਾਂ ਤੇਰੇ ਵਿੱਚ ਬਹੁਤ ਨੇ, ਪਰ ਤਿੰਨ ਬਹੁਤ ਵੱਡੇ ਹਨ। ਇੱਕ ਤੇ ਤੂੰ ਦਾੜ੍ਹੀ ਕੱਟਦਾ ਹੈ, ਦੂਜਾ ਮਾਸ ਖਾਂਦਾ ਹੈ ਤੇ ਤੀਜਾ ਸ਼ਰਾਬ ਪੀਂਦਾ। ਇਹਨਾਂ ਵਿੱਚੋਂ ਇੱਕ ਔਗਣ ਦੀ ਭੇਟ ਦੇ ਦੇ, ਅਸੀਂ ਤੇਰੇ ਘਰ ਪ੍ਰਸ਼ਾਦਾ ਛਕਣ ਆਏ ਆ ਜਾਵਾਂਗੇ। ਵੇਖੋ, ਭੇਟਾ ਵੀ ਮੰਗੀ ਤੇ ਕੈਸੀ ਕਿ ਕਿਸੇ ਦੀ ਜ਼ਿੰਦਗੀ ਵਿੱਚੋਂ ਔਗਣ ਨਿਕਲ ਜਾਣ, ਕਿਸੇ ਦਾ ਜੀਵਨ ਸੰਵਰ ਜਾਵੇ। ਇਹ ਹੈ ਸ਼ਰਧਾ ਵਾਲਿਆਂ ਦੀ ਨਿਸ਼ਾਨੀ। ਪਹਿਲਾਂ ਤਾਂ ਉਹ ਸਰੀਰ ਬੜਾ ਹੈਰਾਨ ਹੋਇਆ ਕਿ ਕੈਸੀ ਭੇਟਾ ਮੰਗ ਰਹੇ ਹਨ, ਪਰ ਫਿਰ ਮਨ ਬਣਾ ਕੇ ਕਹਿਣ ਲੱਗਾ, ਮਹਾਂਪੁਰਸ਼ੋ, ਮੈਂ ਅੱਜ ਤੋਂ ਦਾੜ੍ਹੀ ਕੱਟਣੀ ਛੱਡੀ। ਸੰਤ ਮਹਾਂਪੁਰਸ਼ ਕਦੀ ਇੱਕਦਮ ਸ਼ਰਤ ਨਹੀਂ ਮਾਰਦੇ। ਇਸ ਤਰ੍ਹਾਂ ਨਾਲ ਬੰਦਾ ਡਰ ਕੇ ਭੱਜ ਜਾਂਦਾ ਹੈ। ਹੌਲੀ ਹੌਲੀ ਪਿਆਰ ਨਾਲ ਗਿਆਨ ਦੀ ਰੋਸ਼ਨੀ ਦੇ ਕੇ, ਸੇਧ ਦੇ ਕੇ ਸਹੀ ਰਸਤੇ 'ਤੇ ਲਿਆਉਂਦੇ ਹਨ। ਉਹ ਦਾੜ੍ਹੀ ਕੱਟਣੀ ਛੱਡਣ ਨੂੰ ਮੰਨ ਗਿਆ। ਮਹਾਂਪੁਰਸ਼ ਉਸ ਦੇ ਘਰ ਗਏ ਤੇ ਪ੍ਰਸ਼ਾਦਾ ਛਕਿਆ। ਐਸੀ ਬਖਸ਼ਿਸ਼ ਕੀਤੀ, ਐਸੀ ਕਿਰਪਾ ਕੀਤੀ ਕਿ ਹੌਲੀ ਹੌਲੀ ਸਾਰੀਆਂ ਹੀ ਭੈੜੀਆਂ ਆਦਤਾਂ ਉਸਨੇ ਉਸਦੇ ਜੀਵਨ ਵਿੱਚੋਂ ਨਿਕਲ ਗਈਆਂ ਤੇ ਉਹ ਇੱਕ ਦਿਨ ਅੰਮ੍ਰਿਤਧਾਰੀ ਸਿੱਖ ਸਜ ਗਿਆ। ਪੂਰਨ ਸੰਤ ਮਾਇਆ ਤੋਂ ਨਿਰਲੇਪ ਹੁੰਦੇ ਹਨ। ਉਹਨਾਂ ਨੂੰ ਮਾਇਆ ਦਾ ਲਾਲਚ ਨਹੀਂ ਹੁੰਦਾ, ਬਲਕਿ ਇਹੀ ਲਾਲਚ ਹੁੰਦਾ ਹੈ ਕਿ ਟੁੱਟੇ ਹੋਏ ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਜਾਣ। ਪੂਰਨ ਸੰਤ ਹੈ ਹੀ ਉਹ ਜੋ ਗੁਰੂ ਨਾਲ ਜੋੜ ਦੇਵੇ।
ਇਹ ਹੈ ਪਹਿਲੀ ਨਿਸ਼ਾਨੀ। ਜਿਸ ਨੂੰ ਸ਼ਰਧਾ ਦਾ ਕਿਣਕਾ ਮਿਲਿਆ ਹੈ, ਉਹ ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠ ਜਾਵੇਗਾ। ਦਾਸ ਨੂੰ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਇੱਕ ਜ਼ਿਕਰ ਯਾਦ ਆ ਗਿਆ। ਬਾਬਾ ਜੀ ਇੰਗਲੈਂਡ ਬਹੁਤ ਜਾਂਦੇ ਸਨ ਪ੍ਰਚਾਰ ਵਾਸਤੇ। ਸਰੀਰ ਵੀ ਉੱਥੇ ਹੀ ਤਿਆਗਿਆ ਸੀ। ਉਹਨਾਂ ਦਾ ਫੇਰ ਸਰੀਰ ਜਹਾਜ਼ ਵਿੱਚ ਇੱਥੇ ਲਿਆਂਦਾ ਗਿਆ ਸੀ ਅੰਤਮ ਸੰਸਕਾਰ ਦੇ ਲਈ। ਇੱਕ ਵਾਰੀ ਦਾ ਜ਼ਿਕਰ ਹੈ, ਬਾਬਾ ਜੀ ਇੰਗਲੈਂਡ ਗਏ। ਉਹਨਾਂ ਦੇ ਬਾਜੇ ਅੱਗੇ ਜਗ੍ਹਾ ਭਰ ਗਈ ਪੌਂਡਾਂ ਨਾਲ। ਉੱਥੇ ਰੁਪਇਆਂ ਦੀ ਜਗ੍ਹਾ ਪੌਂਡ ਹੁੰਦੇ ਹਨ। ਕਿਸੇ ਨੇ ਪੰਜ ਪੌਂਡ ਰੱਖੇ, ਕਿਸੇ ਨੇ ਦਸ ਕੁ ਦਿਨ ਉੱਥੇ ਹੀ ਦੀਵਾਨ ਸਨ। ਸੰਗਤ ਬੇਅੰਤ ਤੇ ਢੇਰ ਲੱਗ ਜਾਣਾ ਪੌਂਡਾਂ ਦਾ। ਜਿਸ ਵੇਲੇ ਸਮਾਪਤੀ ਹੋਈ ਦੀਵਾਨ ਦੀ, ਬਾਬਾ ਜੀ ਨੇ ਸੇਵਾਦਾਰਾਂ ਨੂੰ ਇਸ਼ਾਰਾ ਕਰਨਾ ਕਿ ਸਾਰੀ ਪੌਂਡਾਂ ਦੀ ਢੇਰੀ ਗੁਰਦੁਆਰੇ ਦੀ ਗੋਲਕ ਵਿੱਚ ਪਾ ਦਿਓ। ਜਿਸ ਦਿਨ ਅਖੀਰਲਾ ਦਿਨ ਸੀ, ਪ੍ਰਬੰਧਕਾਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਮਹਾਂਪੁਰਸ਼ਾਂ ਦੇ ਕੋਲ ਤਾਂ ਮਾਇਆ ਰੱਖੀ ਹੀ ਕੋਈ ਨਹੀਂ, ਸਾਰੀ ਮਾਇਆ ਗੁਰਦੁਆਰੇ ਦੇ ਗੋਲਕ ਵਿੱਚ ਪਾ ਦਿੰਦੇ ਹਨ। ਤੁਰਨ ਲੱਗਿਆਂ ਮਹਾਂਪੁਰਸ਼ਾਂ ਨੂੰ ਪੰਜਾਹ ਹਜ਼ਾਰ ਪੌਂਡ ਭੇਟਾ ਵਜੋਂ ਦੇ ਦੇਵਾਂਗੇ। ਜਦੋਂ ਤੁਰਨ ਲੱਗਿਆਂ ਪ੍ਰਬੰਧਕ ਬਾਬਾ ਜੀ ਨੂੰ ਮਾਇਆ ਦੇਣ ਲੱਗੇ ਤਾਂ ਬਾਬਾ ਜੀ ਕਹਿੰਦੇ ਹਨ ਕਿ ਇਹ ਕਿਉਂ ਦੇ ਰਹੇ ਹੋ? ਪ੍ਰਬੰਧਕ ਕਹਿੰਦੇ ਹਨ, ਜਿਹੜਾ ਸਥਾਨ ਤੋਂ ਤੁਸੀਂ ਆਏ ਹੋ ਰਾੜਾ ਸਾਹਿਬ, ਉੱਥੋਂ ਦੇ ਲਈ। ਦੇਖੋ ਕਿੰਨੀ ਮਾਇਆ ਦੇ ਪ੍ਰਭਾਵ ਤੋਂ ਉੱਪਰ। ਕਹਿਣ ਲੱਗੇ, ਉੱਥੇ ਵੀ ਗੁਰੂ ਦੀ ਗੋਲਕ ਹੈ ਤੇ ਇੱਥੇ ਵੀ ਗੁਰੂ ਦੀ ਗੋਲਕ ਹੈ। ਐਸੀ ਗੱਲ ਕੋਈ ਆਮ ਬੰਦਾ ਨਹੀਂ ਕਹਿ ਸਕਦਾ, ਉਹੀ ਕਹਿ ਸਕਦਾ ਹੈ ਜਿਸ ਨੇ ਮਨ ਮਾਰਿਆ ਹੈ। ਮਾਇਆ ਦੇ ਵੀ ਕਈ ਰੂਪ ਹਨ, ਸਿਰਫ ਪੈਸੇ ਨੂੰ ਹੀ ਨਹੀਂ ਮਾਇਆ ਕਿਹਾ। ਰਿੱਧੀ ਸਿੱਧੀ ਵੀ ਮਾਇਆ ਦਾ ਹੀ ਰੂਪ ਹੈ। ਬਹੁਤ ਦੁਨੀਆ ਨਾਮ ਵਾਲੇ ਬੰਨੇ ਤੁਰੀ ਹੈ, ਪਰ ਗੁਰੂ ਦੇ ਚਰਨਾਂ ਤੱਕ ਨਹੀਂ ਪਹੁੰਚ ਪਾਉਂਦੀ, ਰਿੱਧੀਆਂ ਸਿੱਧੀਆਂ 'ਤੇ ਰੁਕ ਜਾਂਦੀ ਹੈ। ਜਿਉਂ-ਜਿਉਂ ਅਭਿਆਸ ਵੱਧਦਾ ਹੈ, ਇਹ ਰਿੱਧੀਆਂ ਸਿੱਧੀਆਂ ਕਰਾਮਾਤਾਂ ਅਭਿਆਸੀ ਨੂੰ ਖਿੱਚ ਪਾ ਕੇ ਪਰਮਾਨੰਦ ਦੀ ਪਦਵੀ ਤੇ ਵਿੱਚ ਅਸਥਿਰ ਹੋਣ ਤੋਂ ਰੋਕਦੀਆਂ ਹਨ। ਇਹ ਅਭਿਆਸੀ ਨੂੰ ਆਪਣੇ ਜਲਵੇ ਵਿਖਾ ਕੇ ਆਪਣੇ ਵੱਲ ਪ੍ਰੇਰਦੀਆਂ ਹਨ। ਜੇ ਅਭਿਆਸੀ ਕਰਾਮਾਤਾਂ ਵਿੱਚ ਲੱਗ ਜਾਵੇ ਤਾਂ ਉਸ ਦੀ ਆਤਮਿਕ ਤਰੱਕੀ ਰੁਕ ਜਾਂਦੀ ਹੈ। ਬਹੁਤ ਦੁਨੀਆ ਇਸ ਵਿੱਚ ਹੀ ਫਸ ਜਾਂਦੀ ਹੈ। ਗੁਰੂ ਦੇ ਚਰਨਾਂ ਨਾਲ ਪਿਆਰ ਇਹ ਸਿਰੇ ਦੀ ਭਗਤੀ ਹੈ। ਬਾਬਾ ਨੰਦ ਸਿੰਘ ਜੀ ਕੋਲ ਵੀ ਆਈਆਂ ਸਨ ਇਹ ਗੁਪਤ ਸ਼ਕਤੀਆਂ। ਬਾਬਾ ਜੀ ਕਹਿਣ ਲੱਗੇ, ਤੁਸੀਂ ਕੌਣ ਹੋ? ਉਹਨਾਂ ਆਖਿਆ, ਤੁਸੀਂ ਜਿਸ ਸ਼ਬਦ ਦਾ ਨਿਰੰਤਰ ਜਾਪ ਕਰਦੇ ਹੋ, ਉਸ ਦਾ ਵੀ ਜੋ ਵੀ ਕੋਈ ਨਿਰੰਤਰ ਜਾਪ ਕਰੇ, ਸਾਨੂੰ ਉਸ ਦੀ ਸੇਵਾ ਵਿੱਚ ਪਹੁੰਚਣ ਦਾ ਹੁਕਮ ਹੈ। ਪ੍ਰੀਤਮ ਵੀ ਬੜਾ ਬੇਪਰਵਾਹ ਹੈ। ਆਪਣੇ ਤੋਂ ਖਹਿੜਾ ਛੁਡਾਉਣ ਲਈ ਕਈ ਕਿਸਮ ਦੇ ਡਰਾਵੇ ਵੀ ਦਿੰਦਾ ਹੈ ਤੇ ਲਾਲਚ ਵੀ। ਪਰ ਜਿਨ੍ਹਾਂ ਨੂੰ ਪ੍ਰੀਤਮ ਨਾਲ ਸੱਚਾ ਇਸ਼ਕ ਲੱਗਾ ਹੋਵੇ, ਉਹਨਾਂ ਨੂੰ ਪ੍ਰੀਤਮ ਤੋਂ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ। ਜਿਨ੍ਹਾਂ ਨੇ ਸੀਨੇ 'ਚ ਖਿੱਚ ਪਾਈ ਹੋਵੇ, ਜਿਨ੍ਹਾਂ ਦੀ ਪ੍ਰੀਤ ਸੱਚੀ ਹੋਵੇ, ਉਹ ਕਹਿੰਦੇ ਕਹਿੰਦੇ ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ। ਪਰ ਇਸ਼ਕ ਹਕੀਕੀ ਦੇ ਇਸ ਮਤ ਹਕੀਕੀ ਦੇ ਇਸ ਮਰਤਬੇ ਨੂੰ ਪਹੁੰਚਾਉਣਾ ਹਰੇਕ ਦੇ ਵੱਸ ਦੀ ਗੱਲ ਨਹੀਂ। ਗੁਰੂ ਦੀ ਕਿਰਪਾ ਨਾਲ ਕੋਈ ਵਿਰਲਾ ਗੁਰਮੁਖ ਮਾਇਆ ਨੂੰ ਉੱਕਾ ਹੀ ਤਿਆਗ ਕੇ ਮਾਇਆ ਦੇ ਪ੍ਰਭਾਵ ਤੋਂ ਪੂਰੀ ਤਰ੍ਹਾਂ ਉੱਪਰ ਉੱਠ ਕੇ ਬ੍ਰਹਮ ਵਿੱਚ ਲੀਨ ਹੋ ਜਾਂਦਾ ਹੈ। ਉਸ ਦੇ ਪਿਆਰਿਆਂ ਨੂੰ ਧਨ ਦੌਲਤ, ਰਿੱਧੀਆਂ ਸਿੱਧੀਆਂ ਕੋਈ ਵੀ ਚੀਜ਼ ਮੋਹ ਨਹੀਂ ਸਕਦੀ। ਬਾਬਾ ਜੀ ਨੇ ਇਹਨਾਂ ਤੋਂ ਖਹਿੜਾ ਛੁਡਾਉਣ ਲਈ ਕਿਹਾ, ਕੱਲ੍ਹ ਆਉਣਾ। ਬਾਬਾ ਜੀ ਆਪਣੇ ਮੁਰਸ਼ਿਦ ਬਾਬਾ ਹਰਨਾਮ ਸਿੰਘ ਜੀ ਭੁੱਚੋ ਵਾਲਿਆਂ ਕੋਲ ਗਏ ਤੇ ਜਾ ਕੇ ਬੇਨਤੀ ਕੀਤੀ, ਜਿਹੜਾ ਤੁਸੀਂ ਜਾਪ ਦਿੱਤਾ ਸੀ, ਉਸ ਦੇ ਜਾਪ ਨਾਲ ਇਹ ਅਜੀਬ ਚੀਜ਼ ਸਾਹਮਣੇ ਆ ਖੜੋਤੀਆਂ ਹਨ। ਇਹ ਸ਼ਬਦ ਸੰਗਤ ਦੀ ਜਾਣਕਾਰੀ ਲਈ ਦਿੰਦੇ ਹਾਂ। ਇਹ ਜਾਪ ਸੀ, ਜਾ ਕੇ ਵਸ ਖਾਨ ਸੁਲਤਾਨ, ਜਾ ਕੇ ਵਸ ਹੈ ਸਗਲ ਜਹਾਨ। ਇਹ ਸਾਰੇ ਸ਼ਬਦ ਦਾ ਜਾਪ ਵਿਧੀ ਨਾਲ ਦਿੱਤਾ ਸੀ। ਭੁੱਚੋ ਵਾਲੇ ਬਾਬਾ ਜੀ ਨੇ ਕਹਿੰਦੇ ਫਿਰ ਸ਼ਕਤੀਆਂ ਖੜ੍ਹੀਆਂ ਹੋ ਗਈਆਂ, ਸੇਵਾ ਮੰਗਦੀਆਂ ਹਨ। ਫਿਰ ਹੋਰ ਵੀ ਚਾਹੁੰਦੇ ਹੋ? ਬਾਬਾ ਨੰਦ ਸਿੰਘ ਜੀ ਬੈਰਾਗ ਵਿੱਚ ਕਹਿੰਦੇ ਹਨ, ਇਹ ਨਹੀਂ ਚਾਹੀਦੀਆਂ, ਗੁਰੂ ਨਾਨਕ ਚਾਹੀਦਾ ਹੈ। ਧੰਨ ਹਨ ਉਹ ਜਿਹੜੇ ਇਸ ਰਸਤੇ 'ਤੇ ਤੁਰੇ। ਮਾਰਗ 'ਤੇ ਚੱਲਦਿਆਂ ਜੇ ਕਿਧਰੇ ਰਸਨਾ 'ਤੇ ਸੱਤ ਆ ਗਿਆ ਤਾਂ ਹੋਰ ਬਖਸ਼ਿਸ਼ਾਂ ਵਰਤਣ ਲੱਗ ਪਈਆਂ ਤਾਂ ਉਹਨਾਂ ਵਿੱਚ ਵੀ ਫਸੇ ਨਹੀਂ। ਆਪ ਵੀ ਜੁੜੇ ਤੇ ਦੂਜਿਆਂ ਨੂੰ ਵੀ ਜੋੜਿਆ। ਇੱਕ ਵਾਰੀ ਬਾਬਾ ਨੰਦ ਸਿੰਘ ਜੀ ਨੂੰ ਇੱਕ ਸਰੀਰ ਪੁੱਛਣ ਲੱਗਾ, ਕੀ ਤੁਹਾਡੇ ਕੋਲ ਕੋਈ ਸ਼ਕਤੀ ਹੈ? ਬਾਬਾ ਜੀ ਕਹਿੰਦੇ ਹਨ, ਤੇਰੇ ਕੋਲ ਕਿਹੜੀ ਹੈ? ਉਹ ਕਹਿੰਦਾ, ਤੁਸੀਂ ਹੈਰਾਨ ਹੋ ਜਾਵੋਗੇ ਸੁਣ ਕੇ, ਮੇਰੇ ਕੋਲ ਐਸੀ ਸ਼ਕਤੀ ਹੈ ਕਿ ਪਤੀਲੇ ਵਿੱਚ ਰਿੱਝਣ ਵੇਲੇ ਜੋ ਮਰਜ਼ੀ ਤੁਸੀਂ ਚੀਜ਼ ਪਾ ਦੇਵੋ, ਪਰ ਜੋ ਤੁਸੀਂ ਮੂੰਹੋਂ ਕਹੋਗੇ ਮੈਂ ਉਹੀ ਕੱਢ ਕੇ ਦਿਖਾ ਸਕਦਾ ਹਾਂ। ਮੈਂ ਪੰਤਾਲੀ ਸਾਲ ਲਗਾ ਕੇ ਇਹ ਸ਼ਕਤੀ ਹਾਸਲ ਕੀਤੀ ਹੈ। ਬਾਬਾ ਜੀ ਕਹਿੰਦੇ, ਤੇਰੇ ਵਰਗਾ ਬੇਵਕੂਫ ਕੋਈ ਨਹੀਂ। ਇਹੀ ਜੇ ਤੂੰ ਪੰਤਾਲੀ ਸਾਲ ਨਾਮਦੇਵ ਕਬੀਰ ਵਾਂਗ ਨਾਮ ਜਪਣ ਵਿੱਚ ਲਾਏ ਹੁੰਦੇ, ਰੱਬ ਵਾਲੇ ਬੰਨੇ ਲਾਏ ਹੁੰਦੇ, ਤੈਨੂੰ ਦਾਤਾਂ ਦੇਣ ਵਾਲਾ ਰੱਬ ਹੀ ਮਿਲ ਜਾਣਾ ਸੀ। ਸੋਭਾ ਵਡਿਆਈ ਵਾਹ ਵਾਹ। ਇਹ ਵੀ ਮਾਇਆ ਦਾ ਹੀ ਰੂਪ ਹੈ। ਇਹ ਵੀ ਗੁਰੂ ਨਾਲੋਂ ਤੋੜ ਦਿੰਦੀ ਹੈ। ਪੜ੍ਹੋ ਇਤਿਹਾਸ, ਰਾਮ ਰਾਏ ਨੂੰ ਗੁਰੂ ਘਰ ਤੋਂ ਬੇਦਖਲ ਕਿਉਂ ਕੀਤਾ ਗਿਆ? ਗੁਰੂ ਹਰਿ ਰਾਏ ਸਾਹਿਬ ਜੀ ਨੇ ਕਿੰਨੀ ਕਿਰਪਾ ਤੇ ਬਖਸ਼ਿਸ਼ਾਂ ਦੇ ਕੇ ਔਰੰਗਜ਼ੇਬ ਦੇ ਦਰਬਾਰ 'ਚ ਭੇਜਿਆ ਸੀ। ਉੱਥੋਂ ਦੀ ਸ਼ਾਨੋ ਸ਼ੌਕਤ ਨੇ ਐਸਾ ਦਿਮਾਗ ਖਰਾਬ ਕੀਤਾ ਕਿ ਬਾਣੀ ਦੀ ਪੰਕਤੀ ਹੀ ਬਦ ਬਦਲਾ ਦਿੱਤੀ। ਜਦੋਂ ਔਰੰਗਜ਼ੇਬ ਨੇ ਪੁੱਛਿਆ ਕਿ ਇਹ ਸੱਚ ਹੈ ਕਿ ਬਾਣੀ ਵਿੱਚ ਲਿਖਿਆ ਹੈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਦਿਮਾਗ 'ਤੇ ਐਸਾ ਮਾਇਆ ਦਾ ਪ੍ਰਭਾਵ ਪਿਆ ਕਿ ਸੋਚ ਸੋਚਦੇ ਹਨ, ਸ਼ਹਿਨਸ਼ਾਹ ਦੇ ਦਰਬਾਰ ਵਿੱਚ ਬੈਠਾ ਇੰਨਾ ਮਾਣ ਸਤਿਕਾਰ ਮਿਲਿਆ, ਜੇ ਇਹ ਕਹਾਂਗਾ ਕਿ ਇਹ ਸੱਚਾਈ ਸੱਚਾਈ ਇਹ ਪੰਕਤੀ ਦਰਜ ਬਾਣੀ ਵਿੱਚ ਤਾਂ ਕਿਧਰੇ ਬਾਦਸ਼ਾਹ ਨਾਰਾਜ਼ ਹੀ ਨਾ ਹੋ ਜਾਵੇ। ਜੇ ਬਾਦਸ਼ਾਹ ਦੀ ਨਾਰਾਜ਼ਗੀ ਹੋ ਗਈ ਤਾਂ ਇਹ ਸਭ ਸ਼ਾਨੋ ਸ਼ੌਕਤ, ਸੋਭਾ ਵਡਿਆਈ ਖੋਹੀਆਂ ਜਾਣਗੀਆਂ। ਕਹਿਣ ਲੱਗਾ, ਪੰਕਤੀ ਲਿਖਣ ਵਿੱਚ ਗਲਤੀ ਹੋ ਗਈ ਹੈ। ਪੰਕਤੀ ਬਦਲਾ ਕੇ ਮਿੱਟੀ ਬੇਈਮਾਨ ਕੀ ਕਰ ਦਿੱਤਾ। ਗੁਰੂ ਸਾਹਿਬ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਨੇ ਸੁਨੇਹਾ ਭਿਜਵਾ ਦਿੱਤਾ, ਸਾਡੇ ਮੱਥੇ ਨਾ ਲੱਗੇ। ਅੱਜ ਤੱਕ ਸਿੱਖੀ ਵਿੱਚ ਰਾਮ ਰਾਈਆਂ ਦੇ ਧੀਰ ਮੱਲੀਆਂ ਨਾਲ ਵਰਤਣ ਤੋਂ ਮਨਾਹੀ ਹੈ।
ਸਿੱਖੀ ਤੋਂ ਵੀ ਛੇਕ ਦਿੱਤਾ। ਜ਼ਰਾ ਸੋਚੋ, ਪਿੱਛੇ ਕਾਰਨ ਕੀ ਸੀ? ਕਾਰਨ ਸੀ ਮਾਇਆ ਦਾ ਪ੍ਰਭਾਵ, ਸੋਭਾ ਦਾ, ਵਡਿਆਈ ਦਾ, ਵਾਹ ਵਾਹ ਦਾ ਪ੍ਰਭਾਵ। ਗੁਰੂ ਦੇ ਪਿਆਰੇ ਦੇ ਜੀਵਨ ਤੋਂ ਸੇਧ ਲਈਏ। ਭਾਈ ਨੰਦ ਲਾਲ ਜੀ ਕਲਗੀਆਂ ਵਾਲੇ ਦੇ ਪਿਆਰੇ ਕਿੰਨੇ ਕੁ ਗੁਣੀ ਗਿਆਨੀ, ਕਿੰਨੀਆਂ ਕਲਾ ਦੇ ਮਾਲਕ, ਕਿੰਨੇ ਦਿਮਾਗੀ, ਕਿੰਨੀਆਂ ਬੋਲੀਆਂ ਤੋਂ ਇਹ ਜਾਣੂ। ਵੱਡੇ ਵੱਡੇ ਰਾਜਿਆਂ ਕੋਲ ਸੁਨੇਹੇ ਆਉਂਦੇ ਸੀ ਕਿ ਤੂੰ ਇੰਨਾ ਗੁਣੀ ਗਿਆਨੀ ਹੈ, ਇੰਨਾ ਵੱਡਾ ਲਿਖਾਰੀ, ਗੁਰੂ ਗੋਬਿੰਦ ਸਿੰਘ ਜੀ ਦੇ ਦਰ 'ਤੇ ਜੂਠੇ ਬਰਤਨ ਮਾਂਜ ਕੇ ਤੇ ਝਾੜੂ ਦੇ ਕੇ ਕਿਉਂ ਆਪਣੀ ਜ਼ਿੰਦਗੀ ਪਿਆ ਬਰਬਾਦ ਕਰਦਾ? ਸਾਡੇ ਕੋਲ ਆ ਜਾ, ਸੋਹਣੀਆਂ ਚਿੱਟੀਆਂ ਚਾਦਰਾਂ 'ਤੇ ਬਿਠਾਵਾਂਗੇ, ਉੱਚੀਆਂ ਤਨਖਾਹਾਂ ਦੇਵਾਂਗੇ, ਇਸ਼ਾਰਾ ਲੈਣਾ। ਭਾਈ ਨੰਦ ਲਾਲ ਜੀ ਨੂੰ ਮਾਇਆ ਸੋਭਾ ਆਵਾਜ਼ਾਂ ਪਈ ਮਾਰਦੀ ਸੀ, ਪਰ ਉਸਨੇ ਕਲਗੀਆਂ ਵਾਲੇ ਦੇ ਚਰਨ ਨਹੀਂ ਛੱਡੇ। ਬਲਕਿ ਕਹਿੰਦੇ ਹਨ ਕਿ ਜੇ ਕਿ ਜੋ ਸਵਾਦ, ਜੋ ਆਨੰਦ, ਜੋ ਰਸ ਕਲਗੀਆਂ ਵਾਲੇ ਦੇ ਦਰ ਤੋਂ ਜੂਠੇ ਬਰਤਨ ਮਾਂਜ ਕੇ ਝਾੜੂ ਦੇਣ ਵਿੱਚ ਹੈ, ਉਹ ਚਿੱਟੀਆਂ ਚਾਦਰਾਂ ਉੱਤੇ, ਅਹੁਦਿਆਂ 'ਤੇ, ਮਾਇਆ ਵਿੱਚ ਨਹੀਂ। ਇਹ ਹੈ ਸ਼ਰਧਾ ਦੀ ਪਹਿਲੀ ਨਿਸ਼ਾਨੀ। ਪੜ੍ਹਨ ਤੋਂ ਬਾਅਦ ਆਪਣੇ ਆਪ ਨੂੰ ਚੈੱਕ ਕਰਿਓ, ਮੈਂ ਕਿੱਥੇ ਖੜ੍ਹਾ ਹਾਂ। ਸਿੱਖ ਜਿਸ ਸਿੱਖ ਪਾਸ ਸ਼ਰਧਾ ਹੈ, ਉਹ ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠ ਜਾਵੇਗਾ। ਹੇ ਵਾਹਿਗੁਰੂ ਜੀ, ਜੋ ਮੇਰੇ ਤੋਂ ਗਲਤੀ ਹੋ ਗਈ ਮੈਨੂੰ ਮਾਫ ਕਰਿਓ, ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।